ਦਵਿੰਦਰ ਬਾਂਸਲ ਦੇ ਕਾਵਿ ਸੰਗ੍ਰਹਿ ਮੇਰੀਆਂ ਝਾਂਜਰਾਂ ਦੀ ਛਨ ਛਨ ਵਿੱਚੋਂ ਰਚਨਾ ਰਾਖ਼ਸ਼। ਮੈਂ ਜਵਾਨ ਸਾਂ, ਮੈਂ ਭੋਲੀ ਸਾਂ, ਸਹਿਜੇ ਕੀਤੇ ਹੀ ਜਾਲ ਵਿੱਚ ਫਸ ਸਕਣ ਵਾਲੀ। ਮੈਂ ਜਵਾਨ ਸਾਂ, ਮੈਂ ਭੋਲੀ ਸਾਂ, ਸਹਿਜੇ ਕੀਤੇ ਹੀ ਜਾਲ ਵਿੱਚ ਫਸ ਸਕਣ ਵਾਲੀ। ਅਤੇ ਤੂੰ ਇੱਕ ਰਾਖ਼ਸ਼, ਇਤਨਾ ਸਖਤ, ਜ਼ੋਰਾਵਰ ਅਤੇ ਤਾਕਤਵਰ, ਹਰ ਵਕਤ ਕਿਸੇ ਮੌਕੇ ਦੀ ਉਡੀਕ ਵਿੱਚ। ਤੇਰੇ ਵਾਲ ਸ਼ਾਹ ਕਾਲੇ, ਮੋਟੀਆਂ-ਮੋਟੀਆਂ ਜਟਾਂ, ਇੰਨੇ ਤਾਕਤਵਰ ਕਿ ਮੇਰਾ ਗਲਾ ਘੋਟ ਦੇਣ। ਤੇਰੀਆਂ ਅੱਖਾਂ ਹਮੇਸ਼ਾ ਕਿਸੇ ਨਰਮ ਜ਼ਮੀਨ ਦੀ ਭਾਲ ਵਿੱਚ, ਜਿੱਥੇ ਕਿ ਤੂੰ ਸੁਰਾਖ ਕਰ ਸਕੇ। ਤੇਰੀਆਂ ਅੱਖਾਂ ਹਮੇਸ਼ਾ ਕਿਸੇ ਨਰਮ ਜ਼ਮੀਨ ਦੀ ਭਾਲ ਵਿੱਚ, ਜਿੱਥੇ ਕਿ ਤੂੰ ਸੁਰਾਖ ਕਰ ਸਕੇ। ਤੇਰੀਆਂ ਉਂਗਲਾਂ ਕੈਂਚੀ ਦੇ ਤੇਜ਼ ਉਸਤਰਿਆਂ ਵਾਂਗ ਮੇਰੀ ਜ਼ਬਾਨ ਕੱਟਣ ਲਈ ਹਮੇਸ਼ਾ ਤਤਪਰ। ਤੇਰਾ ਨੱਕ ਮਰੋੜੇ ਖਾ ਰਿਹਾ, ਕਤਰਾ ਕਤਰਾ ਖੂਨ ਚੋਂ ਮੇਰੀ ਹੋਂਦ ਨੂੰ ਸੁੰਘਣ ਲਈ। ਤੇਰੇ ਬੁੱਲ੍ਹ ਮੀਚੇ ਜਾ ਰਹੇ, ਮੇਰੇ ਸ਼ਬਦਾਂ ਨੂੰ ਸਕੋੜਨ ਲਈ। ਤੇਰੇ ਦੰਦ ਕਚੀਚੀਆਂ ਵੱਟ ਰਹੇ। ਮੇਰੀ ਹਰ ਖੁਸ਼ੀ ਨੂੰ ਵੇਖ ਮੈਂ ਚੀਨਾ ਚੀਨਾ ਹੋ ਜਾਣ ਤੋਂ ਵਿਦਰੋਹ ਕੀਤਾ। ਮੈਂ ਚੀਨਾ ਚੀਨਾ ਹੋ ਜਾਣ ਤੋਂ ਵਿਦਰੋਹ ਕੀਤਾ। ਮੈਂ ਆਪਣੇ ਦਰਦ ਨੂੰ ਕਫਨ ਬਣਾ ਅਤੇ ਸਾਹਹੀਣ ਜੀਵ ਬਣ ਜਾਣ ਤੋਂ ਇਨਕਾਰ ਕਰ ਦਿੱਤਾ। ਮੈਂ ਆਪਣੇ ਦਰਦ ਨੂੰ ਕਫਨ ਬਣਾ ਅਤੇ ਸਾਹਹੀਣ ਜੀਵ ਬਣ ਜਾਣ ਤੋਂ ਇਨਕਾਰ ਕਰ ਦਿੱਤਾ। ਮੇਰੀ ਜਿਉਂਦੇ ਰਹਿਣ ਦੀ ਖ਼ਾਹਿਸ਼ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲੋਰੀਆਂ ਦਿੱਤੀਆਂ। ਮੇਰੀ ਜਿਉਂਦੇ ਰਹਿਣ ਦੀ ਖ਼ਾਹਿਸ਼ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲੋਰੀਆਂ ਦਿੱਤੀਆਂ, ਮੈਨੂੰ ਪਲੋਸਿਆ, ਮੈਨੂੰ ਸਹਾਰਾ ਦਿੱਤਾ, ਮੈਨੂੰ ਸ਼ਕਤੀਵਰ ਬਣਾਇਆ ਕਿ ਮੈਂ ਤੇਰੇ ਸਾਹਮਣੇ ਛਾਤੀ ਤਾਣ ਕੇ ਖੜ੍ਹ ਸਕਾਂ। ਮੈਨੂੰ ਪਲੋਸਿਆ, ਮੈਨੂੰ ਸਹਾਰਾ ਦਿੱਤਾ, ਮੈਨੂੰ ਸ਼ਕਤੀਵਰ ਬਣਾਇਆ ਕਿ ਮੈਂ ਤੇਰੇ ਸਾਹਮਣੇ ਛਾਤੀ ਤਾਣ ਕੇ ਖੜ੍ਹ ਸਕਾਂ।